12,727 ਪਿੰਡ ਆ ਪੰਜਾਬ ਦਾ, ਤੇ ਕਰੀਬ ਕਰੀਬ ਮੇਰੇ ਖਿਆਲ 1.5-2 ਹਜ਼ਾਰ ਕਰੋੜ ਦਾ ਲੰਗਰ ਹੀ ਲਾਤਾ। ਪਤਾ ਨਹੀਂ ਕਿਹੜੇ ਪੁੱਠੇ ਕੰਮ ਕਰਦੇ, ਇੱਕ ਗੁਰਦੁਆਰੇ ਬਣਾਈ ਜਾਂਦੇ, ਇੱਕ ਲੰਗਰ ਲਾਈ ਜਾਂਦੇ। ਸਕੂਲ ਨਹੀਂ ਕੋਈ ਬਣਾਉਣ ਦਿਆ, ਹਸਪਤਾਲ ਨਹੀਂ ਕੋਈ ਬਣਾਉਣ ਦਿਆ। ਇੱਕ ਬਣਾਇਆ ਸੀ, ਉਹ ਵੀ ਠੇਕੇ ਦੇਤਾ। ਆਖੋ ਸਤਿਨਾਮ। ਮੈਂ ਉਹਦੇ ਦਾਦੇ ਨਾਲ ਗਿਆ ਸੀ, ਛੋਟਾ ਹੁੰਦਾ ਉਦੋਂ, ਮੇਰੇ ਖਿਆਲ 7ਵੀਂ 8ਵੀਂ ਚ, ਤੇ ਉਹਦੀ ਨੀਂਹ ਰੱਖੀ, ਕਹਿੰਦੇ ਆਪਣਾ ਹਸਪਤਾਲ ਬਣਾਉਣ ਲੱਗੇ ਬਾਬੇ। ਅਸੀਂ ਬੜੇ ਖੁਸ਼। ਤੇ ਅੱਜ ਦਾੜ੍ਹਾ ਮੂੰਹ ਤੇ, ਤੇ ਮੇਰੀ ਮਾਂ ਬਿਮਾਰ ਭੈਣੋ, ਤੇ ਮੈਂ ਕਿਹਾ ਆਪਣਾ ਹੋਊਗਾ, ਆਪਾਂ ਹੱਥੀਂ 'ਚ ਟੋਕਰੀਆਂ ਸੁੱਟੀਆਂ ਸਭ ਕੁਝ। ਜਦੋਂ ਗਏ ਤੇ ਉਹ ਕਹਿੰਦੇ ਪੈਸੇ ਲਿਆਓ। ਤੇ ਅਸੀਂ ਕਿਹਾ ਬਾਬਾ ਜੀ ਹੁਣੀ ਕਿੱਥੇ? ਕਹਿੰਦੇ ਬਾਬਾ ਜੀ ਹੁਣੀ ਤੇ ਕੈਨੇਡਾ ਗਏ। ਆਖੋ ਸਤਨਾਮ। ਉੱਥੋਂ ਇਕੱਠੇ ਕਰਕੇ ਲਿਆਉਣੇ ਨਾ ਬਥੇਰੇ ਆ। ਜਿੰਨੇ ਸਾਧ ਆ ਨਾ, ਮੈਂ ਨਿੰਦਿਆ ਨਹੀਂ ਕਰਦਾ, ਕੱਖ ਨਹੀਂ ਕੌਮ ਦਾ ਕਰਨ ਦੇ, ਬਾਹਰ ਚੱਲ ਜਾਂਦੇ। ਉੱਥੇ ਜਿੰਨੇ ਸਾਡੇ ਮੁੰਡੇ ਪੁਰਾਣੇ ਬਜ਼ੁਰਗ ਜੁੜੇ ਆ, ਉਹ ਦੇ ਤੇਰੇ ਦੀ ਪੈਸੇ ਮੱਥਾ ਟੇਕੀ ਜਾਂਦੇ। ਇੱਕ ਇੱਕ ਸਾਧ 2-2 ਕਰੋੜ ਰੁਪਈਆ ਲੈ ਆਉਂਦਾ 2 ਹੀ ਮਹੀਨੇ। ਤੇ ਕੌਮ ਨੂੰ ਕੀ